ਕੀਰਤਨ ਦਾ ਭਾਵ ਇਹ ਹੈ ਵੀ ਆਪਣੇ ਆਪ ਨੂੰ, ਆਪਣੇ ਮਨ ਨੂੰ ਗੁਰੂ ਦੀ ਕੀਰਤੀ ਨਾਲ ਜੋੜਨਾ। ਇਹ ਨਹੀਂ ਵੀ ਤੁਸੀਂ ਆਖੋ ਕਿ ਸਾਨੂੰ ਤਾਂ ਕੋਈ ਸਾਜ਼ ਨਹੀਂ ਵਜਾਣਾ ਆਉਂਦਾ, ਸਾਨੂੰ ਤਾਂ ਕੀਰਤਨ ਕਰਨਾ ਨਹੀਂ ਆਉਂਦਾ। ਗਾ ਕੇ ਰੱਬ ਦੀ ਵਡਿਆਈ ਕਰਨੀ ਬੜਾ ਉੱਤਮ ਤਰੀਕਾ ਹੈ ਮਨ ਨੂੰ ਜੋੜਨ ਦਾ। ਇਸ ਕਰਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਬਾਣੀ ਨੂੰ ਗਾਵਿਆ ਹੈ। ਗਾ ਕੇ ਬਾਣੀ ਨੂੰ ਅਸੀਂ ਆਪਣੇ ਅੰਦਰ ਸਹਿਜਤਾ ਨਾਲ ਟਿਕਾ ਸਕਦੇ ਹਾਂ। ਜਦੋਂ ਕੋਈ ਚੀਜ਼ ਨੂੰ ਗਾਇਆ ਜਾਂਦਾ ਨਾ, ਉਹ ਗਾਈ ਹੋਈ ਚੀਜ਼ ਬਹੁਤ ਲੰਮਾ ਸਮਾਂ ਮਨੁੱਖ ਦੇ ਦਿਲੋਂ ਦਿਮਾਗ ਤੇ ਅਸਰ ਕਰਦੀ ਹੈ। ਇਸ ਕਰਕੇ ਗੁਰੂ ਸਾਹਿਬ ਜੀ ਨੇ ਸਾਰੀ ਬਾਣੀ ਨੂੰ ਕਾਵਿ ਰੂਪ ਵਿੱਚ ਰੱਖਿਆ ਤੇ ਆਪ ਆਪਣੀ ਰਸਨਾ ਤੋਂ ਗਾਵਿਆ ਹੈ, ਗਾ ਕੇ ਉਚਾਰਨ ਕੀਤੀ ਹੈ ਸਤਿਗੁਰਾਂ ਨੇ ਇਹ ਸਾਰੀ ਬਾਣੀ। ਤੇ ਅਸੀਂ ਉਸ ਨੂੰ ਗਾ ਕੇ ਉਚਾਰ ਕੇ ਕੀਰਤੀ ਦੇ ਰੂਪ ਵਿੱਚ, ਜ਼ਰੂਰੀ ਨਹੀਂ ਕਿ ਸਾਜ਼ ਸਾਨੂੰ ਵਜਾਣਾ ਆਉਂਦਾ ਹੋਵੇ, ਕਿਸੇ ਸਾਜ਼ ਦਾ ਸਹਾਰਾ ਲੈ ਕੇ ਜੇ ਆਉਂਦਾ ਤੇ ਇਹ ਤੇ ਵਾਹ ਭਲਾ ਹੈ, ਪਰ ਸਤਿਗੁਰੂ ਜੀ ਕਹਿੰਦੇ ਰੱਬ ਦੀ ਕੀਰਤੀ ਦਾ ਸੰਬੰਧ ਤੇ ਤੇਰੇ ਅੰਦਰ ਦੇ ਸਾਜ਼ ਨਾਲ ਹੈ ਕਿ ਤੇਰੇ ਅੰਦਰ ਹੀ ਉਹ ਵਾਜਾ ਵੱਜਣਾ ਚਾਹੀਦਾ। ਮਨ ਨੂੰ ਹੀ ਰਬਾਬ ਬਣਾ, ਮਨ ਨੂੰ ਹੀ ਮਿਰਦੰਗ ਬਣਾ, ਮਨ ਨੂੰ ਹੀ ਸ਼ਹਿਨਾਈ ਬਣਾ, ਤੇਰਾ ਮਨ ਹੀ ਉਹ ਅਸਲ ਸੰਗੀਤ ਦਾ ਸੋਮਾ ਹੈ, ਵਾਜਾ ਹੈ। ਇਸ ਕਰਕੇ ਕਿਹਾ ਹੈ ਮਨ ਤੂੰ ਗਵੱਈਆ ਬਣ, ਤੂੰ ਗਾ। ਤੇ ਜੇ ਮਨ ਨਹੀਂ ਹਾਜ਼ਰ ਫਿਰ ਬਾਹਰ ਦੇ ਵਾਜੇ ਭਾਵੇਂ ਬਹੁਤ ਜ਼ਿਆਦਾ ਮਨੁੱਖ ਵਜਾਣਾ ਜਾਣਦਾ ਹੋਵੇ, ਗੁਰੂ ਸਾਹਿਬ ਨੇ ਉਹ ਪ੍ਰਵਾਨ ਨਹੀਂ ਕੀਤੇ। ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਤ ਕਰ, ਨਹੀਂ ਹਰ ਹਰ ਭੀਜੈ ਰਾਮ ਰਾਜੇ। ਗੁਰੂ ਸਾਹਿਬ ਕਹਿੰਦੇ ਬਾਹਰ ਦੇ ਰਾਗ ਆਉਂਦੇ ਹੋਣ, ਬਾਹਰ ਦਾ ਗੁਣ ਆਉਂਦਾ ਹੋਵੇ ਗਾਣ ਦਾ, ਬਾਹਰ ਦੇ ਵਾਜੇ ਵਜਾਉਣੇ ਆਉਂਦੇ ਹੋਣ, ਭਾਂਤ ਭਾਂਤ ਦੇ ਕੀਰਤਨ ਨੂੰ ਭਾਂਤ ਭਾਂਤ ਦੇ ਗਾ ਸਮੇਂ ਮੁਤਾਬਕ ਰਾਗ ਚੁਣਨਾ ਆਉਂਦਾ ਹੋਵੇ, ਪਰ ਦਾਤਾ ਜੀ ਕਹਿੰਦੇ ਪਰਮਾਤਮਾ ਇਹਨਾਂ ਗੱਲਾਂ ਨਾਲ ਨਹੀਂ ਭਿੱਜਦਾ ਵੀ ਇਹ ਕਿੰਨਾ ਕੁ ਬਾਹਰ ਦਾ ਗੁਣ ਵਿੱਦਿਆ ਕਿੰਨੀ ਕੁ ਲਈ ਫਿਰਦਾ, ਕਿੰਨਾ ਕੁ ਰਾਗ ਜਾਣਦਾ, ਕਿੰਨੇ ਕੁ ਸਾਜ਼ ਜਾਣਦਾ। ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ। ਸਤਿਗੁਰੂ ਜੀ ਕਹਿੰਦੇ ਕਈ ਤਰੀਕਿਆਂ ਨਾਲ ਗਾਵੇ। ਉਹ ਕਵੇ ਮੈਂ ਇਸ ਤਰੀਕੇ ਨਾਲ ਗਾਣਾ ਜਾਣ, ਕਿਉਂਕਿ ਗਾਣ ਦੀਆਂ ਵੀ ਸ਼ੈਲੀਆਂ ਨੇ ਨਾ, ਇੱਕ ਸ਼ੈਲੀ ਦਾ ਗਾਣਾ ਨਹੀਂ, ਇੱਕ ਸ਼ੈਲੀ ਦਾ ਕੀਰਤਨ ਨਹੀਂ, ਇੱਕ ਸ਼ੈਲੀ ਦਾ ਸੰਗੀਤ ਨਹੀਂ, ਵੱਖੋ ਵੱਖਰੀਆਂ ਸ਼ੈਲੀਆਂ ਨੇ। ਜਿਵੇਂ ਮਨੁੱਖ ਦੇ ਅੰਦਰ, ਸੰਸਾਰ ਦੇ ਅੰਦਰ ਹਰ ਮਨੁੱਖ ਵੱਖੋ ਵੱਖਰੇ ਇਲਾਕੇ ਦਾ ਹੈ, ਵੱਖੋ ਵੱਖਰੀ ਭਾਸ਼ਾ ਦਾ ਹੈ, ਵੱਖੋ ਵੱਖਰੇ ਬੋਲੀ ਦਾ ਹੈ। ਇਸੇ ਤਰ੍ਹਾਂ ਸੰਗੀਤ ਦਾ ਵੀ ਆਪੋ ਆਪਣਾ ਪਰਿਵਾਰ ਹੈ। ਸੰਗੀਤ ਦੇ ਵੀ ਘਰਾਣੇ ਨੇ, ਸੰਗੀਤ ਦਾ ਵੀ ਪਰਿਵਾਰ ਹੈ, ਉਹਦੇ ਵੀ ਰਾਗ ਨੇ, ਰਾਗਣੀਆਂ ਨੇ, ਉਹਨਾਂ ਦੀ ਆਪੋ ਆਪਣੀ ਸ਼ੈਲੀ ਹੈ, ਆਪੋ ਆਪਣਾ ਸੁਭਾਅ ਹੈ, ਆਪੋ ਆਪਣਾ ਬਿਰਧ ਹੈ। ਤੇ ਗੁਰਦੇਵ ਜੀ ਕਹਿੰਦੇ ਭਾਵੇਂ ਕਈ ਤਰੀਕਿਆਂ ਦੀਆਂ ਸ਼ੈਲੀਆਂ ਨੂੰ ਜਾਣਦਾ ਹੋਵੇ, ਵੀ ਇਹ ਕਲਾਸੀਕਲ ਸ਼ੈਲੀ ਹੈ, ਇਹ ਫੋਕ ਦੀ ਸ਼ੈਲੀ ਹੈ, ਇਹ ਫਲਾਣਾ ਹੈ, ਢਮਕਾਣਾ ਹੈ। ਕਈ ਭਾਂਤ ਨਾਲ ਕੀਰਤਨ ਕਰਦਾ ਹੋਵੇ, ਗਵਈਆ ਹੋਵੇ। ਨਹੀਂ ਹਰ ਹਰ ਭੀਜੈ RAM ਰਾਜੇ। ਪਰ ਗੁਰੂ ਸਾਹਿਬ ਕਹਿੰਦੇ ਰੱਬ ਪਰਮੇਸ਼ਵਰ ਇਸ ਤਰ੍ਹਾਂ ਨਹੀਂ ਭਿੱਜਦਾ ਵੀ ਇਹਨੂੰ ਤੇ ਬਹੁਤ ਪ੍ਰਕਾਰ ਦਾ ਗਾਣਾ ਆਉਂਦਾ। ਜਿੰਨਾ ਅੰਤਰ ਕਪਟ ਵਿਕਾਰ ਹੈ ਤਿੰਨਾ ਰੋਏ ਕਿਆ ਕੀਜੈ। ਉਹਨਾਂ ਨੂੰ ਸਤਿਗੁਰਾਂ ਨੇ ਕਹਿ ਦਿੱਤਾ ਜਿਨ੍ਹਾਂ ਦੇ ਅੰਦਰ ਕਪਟ ਹੈ ਨਾ, ਕਪਟ ਰੱਖ ਕੇ ਜਿਹੜੇ ਗਾ ਰਹੇ ਨੇ ਉਹ ਗਾ ਨਹੀਂ ਰਹੇ, ਉਹ ਤੇ ਰੋ ਰਹੇ ਨੇ, ਉਹ ਤੇ ਕੀਰਨੇ ਪਾ ਰਹੇ ਨੇ। ਸੋ ਦਤਾਰ ਪਿਤਾ ਮਹਾਰਾਜ ਜੀ ਦੇ ਕਹਿਣ ਤੋਂ ਭਾਵ ਕੀ ਹੈ ਕਿ ਜਿੰਨਾ ਚਿਰ ਤੂੰ ਮਨ ਕਰਕੇ ਨਹੀਂ ਜੁੜਦਾ, ਮਨ ਕਰਕੇ ਨਹੀਂ ਗਾਉਂਦਾ, ਉਤਨਾ ਸਮਾਂ ਤੂੰ ਕੀਰਤੀ ਨਹੀਂ ਕਰ ਸਕਦਾ, ਕੀਰਤਨ ਨਹੀਂ ਕਰ ਸਕਦਾ। ਕੀਰਤਨ ਕਰਨ ਦੇ ਲਈ ਤੇਰੇ ਮਨ ਦਾ ਜੁੜਨਾ ਜ਼ਰੂਰੀ ਹੈ, ਤੇਰੇ ਮਨ ਦਾ ਹਾਜ਼ਰ ਹੋਣਾ ਜ਼ਰੂਰੀ।